ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੋਗ ਦਾ ਆਗਾਜ਼ ਕਰਨ ਲੱਗੇ ਹਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ।
ਸਵੇਰੇ ਸਵੇਰੇ ਉੱਠੇ ਆਂ ਤੇ ਨੁਕਸਾਨ ਹੋ ਗਿਆ ਹੈ। ਤਿੱਤਰ ਦੇ ਬੱਚੇ ਸੀ ਪੰਜ ਤੇ ਇੱਕ ਵਿਚਾਰਾ ਮਰ ਗਿਆ। ਬੜੇ ਔਖੇ ਪਾਲੇ ਸੀ ਨਿੱਕੇ ਨਿੱਕੇ। ਸਵੇਰੇ ਵੇਖਿਆ ਤਾਂ ਮਰ ਗਿਆ। ਰਾਤ ਦਵਾਈ ਦਵੂਈ ਬੜੀ ਦਿੱਤੀ, ਬਿਮਾਰ ਸੀ ਵਿਚਾਰਾ ਤੇ ਪਰ ਨਹੀਂ ਬਚਿਆ ਵਿਚਾਰਾ। ਹੁਣ ਗਰਮੀ ਬੜੀ ਪੈਣ ਡਈ ਆ। ਗਰਮੀ 'ਚ ਕੱਲ੍ਹ ਪਰਸੋਂ ਦੇ ਦੋ ਤਿੰਨ ਚੂਚੇ ਡੈੱਡ ਹੋ ਗਏ ਆ। ਅੱਜ ਇੱਕ ਇਹ ਵਿਚਾਰਾ ਡੈੱਡ ਹੋ ਗਿਆ। ਦੋ ਤਿੰਨ, ਇੱਕ ਕੁੱਕੜ ਛੋਟਾ ਢਿੱਲਾ ਪਿਆ। ਬਹੁਤ ਨੁਕਸਾਨ ਹੋਈ ਜਾਂਦਾ, ਬਹੁਤ ਗਰਮੀ ਨੁਕਸਾਨ ਕਰੀ ਜਾਂਦੀ ਹੈ। ਮਾਸਟਰ ਜੀ, ਅਸੀਂ ਤੁਹਾਡੀਆਂ ਮਿੰਨਤਾਂ ਕਰਦੇ ਹਾਂ, ਸਕੂਲ ਲਾ ਦਿਓ, ਲਾ ਦਿਓ ਸਕੂਲ, ਲਾ ਦਿਓ ਸਕੂਲ। ਅਸੀਂ ਤੁਹਾਡੀਆਂ ਮਿੰਨਤਾਂ ਕਰਦੇ ਹਾਂ। ਇਹ ਇਹੋ ਜਿਹੀਆਂ ਚੀਜ਼ਾਂ ਘਰੇ ਛੱਡਣ ਵਾਲੀਆਂ ਨਹੀਂ ਗੀਆਂ।
ਕੈਮਰਾਮੈਨ ਫੋਕਸ।
ਹਾਂ।
ਕੈਮਰਾਮੈਨ ਫੋਕਸ।
ਆ ਲੈ ਆ ਸੋਟੀ, ਇੱਕ ਵਾਰੀ ਫੇਰ ਦੇ ਇਹਨਾਂ ਦੇ, ਦੋਵਾਂ ਦੇ, ਦੋਵਾਂ ਦੇ ਫੇਰ ਦੋ ਦੋ।
ਫੋਕਸ ਕਰੋ। ये वाला मच्छर रहा है।
ਹੁਣ ਹੁਣ ਬਹਿ ਗਿਆ ਮਾਸੀ ਨੂੰ ਵੇਖ ਕੇ।
ये वाला सबसे कम है।
ਨਹੀਂ ਲੈ ਪੰਗੇ।
दोनों पर फोकस करो।
ਜੇ ਹੁਣ ਤੁਹਾਡੀ ਕਿਸੇ ਦੀ ਆਵਾਜ਼ ਆ ਗਈ ਜਾਂ ਕੋਈ ਕੁਛ ਆ ਗਿਆ, ਮੈਂ ਬਾਹਰ ਧੁੱਪੇ ਕੱਢ ਦੇਣੇ, ਮੈਂ ਤੁਹਾਨੂੰ ਦੱਸਤਾ ਵਾ।
ਜਿੱਭ ਵੱਢ ਦੇਣੀ ਇਹਨੇ।
ये वाला बहुत बन रहा था, कह रहा था मुझको उठा नहीं सकता, इसने उठा लिया फिर।
ਆਵਾਜ਼ ਨਹੀਂ ਆਉਣੀ ਚਾਹੀਦੀ ਹੁਣ ਤੁਹਾਡੀ, ਮੈਂ ਤੁਹਾਨੂੰ ਦੱਸਤਾ।
ਜੋ ਦੋ ਵਾਰੀ ਕਰੋ ਮਿੰਟੋ ਮਿੰਟੀ।
ਜਾ ਲੈ ਆ ਚੀਜ਼।
ਉਹਨੂੰ ਭੇਜੋ ਯਾਰ, ਜਾ ਮੇਰਾ ਭਰਾ, ਜਾ ਯਾਰ। ਮੈਂ ਮੈਂ ਥੋੜ੍ਹੀ ਡੋਲ੍ਹੀ ਚਾਹ।
ਚਾਹ ਤੂੰ ਡੋਲ੍ਹੀ ਏ ਤੇ ਭੇਜੀਏ ਉਹਨੂੰ। ਹੋਰ?
ਮਾਸੀ ਨੇ ਡੋਲ੍ਹੀ ਆ।
ਸਾਲਿਆ ਕੱਟੂਆ ਜਿਹਾ, ਕੱਲ੍ਹ ਵੀ ਡੋਲ੍ਹਤੀ, ਅੱਜ ਵੀ। ਤੇਰੇ ਕਰਮਾਂ ਚ ਚਾਹ ਹੈ ਨਹੀਂ ਗੀ ਕੱਦੂਆ।
ਆਹੋ।
ਹੈਂ?
ਕੱਲ੍ਹ ਆ ਬਾਂਦਰੀਏ ਨੇ ਡੋਲ੍ਹਤੀ ਆ।
ਤੇ ਅੱਜ?
ਅੱਜ ਮਾਸੀ ਨੇ।
ਤੇ ਆ
ਆਪਨੇ ਡੋਲ੍ਹੀ ਇਹਨੇ।
ਮੈਂ ਡੋਲ੍ਹਦਾ ਨਹੀਂ, ਮੈਨੂੰ ਉਹ ਸਵੇਰੇ ਲੱਸੀ ਡੋਲ੍ਹ ਕੇ ਆਇਆ ਦੱਸਦੀ।
ਨਹੀਂ ਕੀ ਆ, ਮਰ ਗਿਆ, ਇਹਨੂੰ ਪਤਾ ਨਹੀਂ ਕੀ ਹੋਇਆ ਈ ਆ ਵੇ। ਬਾਕੀ ਸਾਰੇ ਹੈਗੇ ਆ। ਆਹ ਇੱਕ ਮਰ ਗਿਆ। ਹਾਂ, ਗਰਮੀ ਬੜੀ ਯਾਰ, ਇਹ ਵੀ ਕੀ ਕਰਨਾ ਹਨਾ। ਬਲਬ ਲਾ ਕੇ ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਹਵਾ 'ਚ ਰੱਖੀਏ ਵਿਚਾਰਿਆਂ ਨੂੰ। ਇਹ ਤਾਂ ਹੁਣ ਡੈੱਡ ਹੋ ਗਿਆ ਵਿਚਾਰਾ, ਹੈਂ। ਇਹਨੂੰ ਤਾਂ ਐਂ ਜਿਵੇਂ ਠੂੰਗੇ ਮਾਰੇ ਨੂੰ ਦਿੱਤੇ ਹੋਵੇ ਹੈ। ਉੱਤੋਂ ਧੌਣ ਛਿੱਲੀ ਪਈ ਆ।
ਕੀ ਹੋਇਆ?
ਮੈਂ ਕਿਹਾ ਜਿਵੇਂ ਠੂੰਗੇ ਨਹੀਂ ਮਾਰੇ ਹੁੰਦੇ, ਆ ਵੇ ਛਿੱਲਿਆ ਪਿਆ ਦਾ ਸਿਰ।
ਮਾਰੇ?
ਇਹਨੇ ਮਾਰੇ ਆ, ਆ ਵੇ।
ਲੜ ਪਏ ਹੋਣੇ ਨਾ।
ਲੜ ਪਏ ਹੋਣੇ ਤੇਰੇ ਵਾਂਗੂ।
ਹੋਰ ਕੀ, ਉੱਤੋਂ ਠੂੰਗੇ ਮਾਰ ਛੱਡੇ। ਅਸੀਂ ਗਏ ਆਂ ਬੱਕਰੀਆਂ ਲਈ ਪੱਠੇ ਲੈਣ, ਟਾਹਣੀਆਂ, ਤੇ ਫਾਟਕ ਤੇ ਖੜੇ ਆਂ ਤੇ ਆ ਗਈ ਗੱਡੀ, ਟ੍ਰੇਨ। ਲਓ ਜੀ, ਲੈ ਕੇ ਆ ਗਏ ਆਂ ਬੱਕਰੀਆਂ ਲਈ ਟਾਹਣੀਆਂ, ਵਿਚਾਰੀਆਂ ਬਾਂਹ ਬਾਂਹ ਲਾਈ ਖੜੀਆਂ ਆ। ਆ ਆਉਣ ਦੇ, ਕਿਹੜਾ ਆਉਂਦਾ। ਗਾਇਸ ਵੇਖੋ, ਤੁਹਾਨੂੰ ਗਾਂ ਚੋਣੀ ਆਉਂਦੀ ਆ? ਅਸੀਂ ਗਾਵਾਂ ਚੋਣੀਆਂ ਸਿੱਖਣ ਡਏ ਆ।
ਭਾਜੀ, ਇਹ ਤਾਂ ਪਹਿਲੀ ਵਾਰੀ ਜਾਣ ਲੱਗੇ ਆ।
ਤੇ ਚੋ ਤਾਂ ਸਹੀ, ਭਾਵੇਂ ਪਹਿਲੀ ਵਾਰੀ ਚੋਣ ਲੱਗਾ ਹੈਂ।
ਲੱਗ ਗਈ ਸਮਝ, ਇੱਧਰ ਆਓ।
ਲੱਗ ਗਈ ਤੈਨੂੰ ਸਮਝ।
ਇੱਧਰ ਨੇੜੇ ਹੋ ਪਹਿਲਾਂ ਤਾਂ, ਫੱਟੀ ਲੈ ਕੇ ਨੇੜੇ ਬਹਿ।
ਉਹ ਡਰੀ ਕਿਉਂ ਜਾਨਾ ਹੈ?
ਫੱਟੀ ਲੈ ਕੇ ਨੇੜੇ ਬਹਿ।
ਨੇੜੇ ਬਹਿ, ਨੇੜੇ, ਗਾਂ ਚੋਣੀ ਆ।
ਦੁੱਧ ਆ ਗਈ।
ਆ ਨਵਾਂ ਹੀ ਭਈਆ ਰੱਖਿਆ, ਵੇਖ ਲਓ। ਤੇ ਭਈਏ ਨੂੰ ਉਹਨਾਂ ਗਾਵਾਂ ਚੋਣੀਆਂ ਸਿਖਾਉਣੇ ਪਏ ਭਈਏ ਨੂੰ। ਰੇ ਭਈਆ, ਭਈਆ ਸਾਡਾ ਵੇਖੋ ਵੇਂਦਾ ਕਿਵੇਂ ਆ।
ਅੱਜ ਮੈਂ ਮੋਬਾਈਲ ਤੇ ਵੇਖਿਆ ਬੁੜੀਆਂ ਗੁਜਰਾਤਣ ਕਿ ਰਾਜਸਥਾਨ।
ਹੂੰ। ਇੰਨੀ ਗਰਮੀ ਆ ਨਾ, ਇੱਕ ਚੂਚਾ ਵਿਚਾਰਾ ਹੋਰ ਮਰ ਗਿਆ। ਗਰਮੀ ਵਾਲੇ ਤਾਂ ਵੱਟ ਹੀ ਨਿਕਲੇ ਪਏ ਆ। ਹੁਣ ਵਿਚਾਰਾ ਤਿੱਤਰ ਵੀ ਬਿਮਾਰ ਹੋਇਆ ਪਿਆ, ਇਹਦਾ ਵੀ ਕੋਈ ਪਤਾ ਨਹੀਂ ਬਚੇ ਕਿ ਨਹੀਂ। ਇਹਦਾ ਵੀ ਬੁਰਾ ਹਾਲ ਹੈ ਗਰਮੀ 'ਚ। ਰੱਬਾ ਮੀਂਹ ਮੂੰਹ ਪਾ ਦੇ, ਜਾਨਵਰਾਂ ਦਾ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ, ਮਰੀ ਜਾਂਦੇ ਵਿਚਾਰੇ। ਕੀ ਹੈ? ਕੀ ਕਰਕੇ ਗਿਆ?
ਪੱਦ ਮਾਰ ਗਏ ਆ।
ਤੇਰੇ ਮੂੰਹ ਤੇ?
ਹਾਂ, ਬੰਦ ਗਿਆ।
ਪੱਦ ਮਾਰਿਆ ਈ।
ਹਾਂ, ਮਾਝੇ ਦਾ ਭਜਾਣਾ ਇਧਰ ਨਹੀਂ ਆ, ਬੰਦ ਰਿਹਾ।
ਓਏ ਭੈਣ ਚੋ, ਬੋਰਡ ਤੋੜ ਦੇਣਾ ਤੁਸੀਂ ਕੰਜਰੋ। ਓ ਤੁਸੀਂ ਬੈੱਡ ਤੋੜ ਦੇਣੇ ਆ। ਉਹ ਆ ਗਈ ਤੁਹਾਡੀ ਮਾਸੀ, ਉਹ ਡੰਡਾ ਲੈ ਆਈ। ਡੰਡਾ ਆ ਗਿਆ, ਡੰਡਾ, ਆ ਜਾ, ਆ ਜਾ। ਹੁਣ ਕੀ ਆ? ਦੂਜੀ ਬੈਡ ਨਿਊਜ਼। ਇੱਕ ਵਿਚਾਰਾ ਹੋਰ ਚੂਚਾ ਮਰ ਗਿਆ ਗਰਮੀ ਨਾਲ। ਤਿੰਨ ਚਾਰ ਚੂਚੇ ਮਰ ਗਏ ਕੱਲ੍ਹ ਦੇ। ਗਰਮੀ, ਗਰਮੀ 50 ਡਿਗਰੀ ਦੇ ਨੇੜੇ ਪਈ ਜਾਂਦੀ, ਬੱਚੇ ਕੀ ਕਰਨ? ਚੱਲਿਆ ਜੈਨੀ ਨੂੰ ਅੱਜ ਟੀਕਾ ਹੈ, ਹੁਣ ਮਾਰਦੀ ਪਈ ਚੀਕਾਂ।
ਤੂੰ ਮਾਰ ਲਾ।
ਸੰਘਣਾ ਬੜਾ ਈ ਹੈ ਨਾ।
ਇਹ ਨਹੀਂ, ਇੱਕ ਵਾਰ
ਗਲਤ ਲੱਗ ਗਿਆ। ਹਟ ਜਾ।
ਛੱਡੋ।
ਲੈ ਹੁਣ ਗਿਆ ਈ।
ਨਾ ਕਰ ਹੁਣ।
ਉੱਪਰ ਹੀ ਰਹਿ ਜਾਣਾ ਚਮੜੀ 'ਚ ਹੀ ਇਹ ਵੀ। ਹੈਂ?
ਲੱਗ ਜਾਂਦਾ ਜੀ।
ਠੀਕ। ਮੈਂ ਤਾਂ ਕਿਹਾ ਕਿਤੇ ਮਾਸ 'ਚ ਜਾਏਗਾ। ਲਓ ਜੀ, ਲੱਗ ਗਿਆ ਪਾਰਗੋ ਦਾ ਟੀਕਾ ਇਹਨੂੰ ਵਿਚਾਰੀ ਨੂੰ। ਫੜ।
ਆ ਕਰਨਾ ਹੈ।
ਉਹ ਡਰਦਾ ਹੁਣ ਕਰਨ ਨੂੰ ਆਵਾਜ਼ਾਂ ਮਾਰਦਾ ਈ। ਉਹ ਨਿਕਲ ਗਿਆ।
ਵੀ ਬੁੱਢਾ ਬਾਬਾ ਹੈਗੇ ਸੀ, ਉਹਦਾ ਵੀ।
ਪੂਰਾ ਕਰ, ਮਾਰ ਮਾਰ ਕੇ ਬਣਾ ਲਓ।
ਕੁੰਡੀ ਲਾ, ਕੁੰਡੀ।
ਕੁੰਡੀ ਲਾ, ਛੇਤੀ ਲਾ। ਕੁੰਡੀ ਲਾ। ਆ ਲੈ, ਲਾ ਹੁਣ, ਬਸ ਨਾ ਕਰ।
ਤੂੰ ਐਵੇਂ ਤਿੜਾਈ ਜਾਣਾ ਮਾਰ, ਮੈਂ ਕੁੰਡੀ ਲਾ ਦੇਣੀ ਹੂੰ। ਮੈਂ ਉਹਦੇ ਤੋਂ ਵੀ ਨਹੀਂ ਡਰਨਾ, ਮਾਸੀ ਤੇਰੀ ਤੋਂ ਵੀ।
ਹਾਂ।
ਲਾਵਾਂ ਫਿਰ ਅੰਦਰ ਹੋ ਇਹਨੂੰ, ਉਹ ਕੁੰਡੀ ਲਾ ਕੇ ਵਿਖਾਵਾਂ ਤੈਨੂੰ ਅੱਜ। ਓਏ ਨਾ, ਨਹੀਂ ਆ ਗੱਦ ਪਾ ਤੂੰ। ਹਾਂ?
ਜੀ ਤੂੰ ਚਿੱਟੇ ਆਇਆ ਵੇਖੀ ਮੈਨੂੰ।
ਉਹ ਕੰਧ ਡਿੱਗ ਪੈਣੀ ਆ, ਉਹ ਕੰਧ। ਡਰਦਾ ਕਿਉਂ ਮੋਟੂ?
ਉਹ ਨਹੀਂ ਯਾਰ, ਇਹ ਨਹੀਂ ਯਾਰ।
ਲੈ ਆ ਚੁੱਕ ਕੇ, ਉੱਤੇ ਸੁੱਟ ਇਹਦੇ ਉੱਤੇ। ਉੱਤੇ।
ਉਹ ਕੁੱਤਾ, ਮੈਂ ਨਾ ਸੌਰੀ।
ਕਰ ਜਾ। ਜ਼ੋਰ ਨਾਲ, ਜ਼ੋਰ। ਲੈ ਲੈ ਗਾਂਹ, ਉਹ। ਲੈ ਕੇ ਤਾਂ। ਨਹੀਂ ਕੋਈ।
ਮਮਾ ਢਿੱਡ ਤੇ ਨਹੀਂ ਮਾਰੀ ਜਾ।
ਹਾਂ, ਹਾਂ। ਹਾਂ, ਜਾ ਲੈ। ਤੈਨੂੰ ਦੱਸੇਗਾ ਬੱਕਰਾ ਕਿਸੇ ਦਿਨ, ਤੂੰ ਡਿੱਕੇ ਆਏਗਾ ਪੁੱਤ, ਲਾਲ ਟੀ-ਸ਼ਰਟ ਵਾਲਿਆ। ਹਾਏ, ਉਹ ਰੋਟੀ ਪਾਣੀ ਖਾਧੀ ਜਾਂਦਾ ਆਪਦਾ, ਤੈਨੂੰ ਤਾਂ ਨਹੀਂ ਕੁਛ ਕਹਿੰਦਾ। ਜਿੱਧਰ ਰੇਲ ਬਣਾ ਆ ਗਈ, ਹਾਏ, ਹੁਣ ਕਿਵੇਂ ਨਿਕਲਿਆ ਏ?
ਮੇਰੀ ਬਣਾ ਕਰਨ।
ਤੇਰੀ ਬਣੀ ਜਾਂਦੀ ਐ, ਚੱਲ ਤੂੰ।
ਆ ਲਾਲ ਜੀ ਨੂੰ ਫੜ ਲਿਆ ਲੱਤੋਂ ਓਏ, ਇਹਨੇ ਬੱਕਰੀ ਕਾਲੀ ਨੂੰ ਪੱਠੇ ਨਹੀਂ ਖਾਣ ਦੇ। ਹੁਣ ਸਬਜ਼ੀ ਲੈਣ ਲੱਗੇ ਆਂ, ਸਬਜ਼ੀ ਵਾਲਾ ਆਇਆ ਪੱਪੂ ਮਲੂਕਪੁਰੋਂ। ਕਿਵੇਂ ਪੱਪੂ? ਰੱਜ ਕੇ ਦੇ ਜਾ ਸਬਜ਼ੀਆਂ ਹੁਣ, ਫੇਰ ਤੂੰ ਹਫ਼ਤਾ ਆਉਣਾ ਕੋਈ ਨੀ ਗਾ। ਓਏ ਤੋਤੇ ਅੱਜ ਇੱਧਰ ਲੈ ਆਉਂਦੇ ਆ, ਹਾਂ। ਉੱਪਰ ਤੋਤੇ, ਥੱਲੇ ਚੂਚੇ, ਉਸ ਤੋਂ ਥੱਲੇ ਮੁਰਗਾ ਮੁਰਗੀ। ਮੁਰਗਾ ਬਹੁਤ ਬਿਮਾਰ ਹੋਇਆ ਪਿਆ ਵਿਚਾਰੇ ਦਾ, ਬਹੁਤ ਬੁਰਾ ਹਾਲ ਹੈ, ਗਰਮੀ ਬੜੀ ਹੈ ਤੇ ਅੱਜ ਹਵਾ 'ਚ ਰੱਖਿਆ ਇਹਨੂੰ। ਭਰਾ ਜੀ, ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, BS VLOGS 8600 ਨੂੰ।